ਇਹ ਲਕੀਰ ਤੋਂ ਐ ਸਾਈਡ ਤੇ ਗੱਡੀ, ਜੇ ਆਹ ਸਾਈਡ ਤੇ ਗੱਡੀ ਹੁੰਦੀ ਤੇ ਅਸੀਂ ਬਿਲਕੁਲ ਨਾ ਕਰਨਾ, ਫਿਰ ਸਾਡਾ ਕੋਈ ਮਤਲਬ ਨਹੀਂ ਬਣਦਾ। ਇਹ ਨਾਲੇ ਆਣ ਕੇ ਧਮਕੀਆਂ ਦਿੰਦਾ, ਮੈਂ ਬੀਜੇਪੀ ਦਾ ਪ੍ਰਧਾਨ ਆ ਤੇ ਅਸੀਂ ਬਸ ਤੁਹਾਨੂੰ ਨੌਕਰੀ ਕਰਨੀ ਸਿਖਾ ਦਾਂਗੇ।
ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ।
ਰੋਡ ਤੇ ਲੱਗੀ ਆ ਨਾ ਗੱਡੀ, ਰੋਡ ਤੇ ਲੱਗੀ ਆ ਨਾ ਗੱਡੀ, ਰੋਡ ਤੇ ਲੱਗੀ ਆ ਨਾ ਗੱਡੀ, ਤੇ ਫਿਰ ਟੋ ਹੀ ਹੋਣਗੀਆਂ, ਟੋ ਹੀ ਹੋਣ, ਹਰ ਇੱਕ ਗੱਡੀ ਟੋ
ਨਾ ਭਾਜੀ, ਮੇਰੀ ਗੱਲ, ਭਾਜੀ ਗੱਲ।
ਕਿਹੜੀ ਗੱਲੋਂ ਸਾਇਰਨ ਦਿੱਤਾ ਆਪਾਂ ਆਪਾਂ ਸਾਇਰਨ ਦਿੱਤਾ ਵਾ, ਆਪਾਂ ਲੀਗਲੀ ਆ ਜਾਈਏ ਫਿਰ।
ਹੋਏਗੀ ਸ਼੍ਰੀਮਾਨ ਜੀ। ਹਾਂਜੀ ਹਾਂਜੀ
ਭਾਜੀ, ਤੁਸੀਂ ਸਾਇਰਨ ਕਿਉਂ ਨਹੀਂ ਦਿੱਤਾ?
ਨਹੀਂ, ਲੀਗਲੀ ਆ ਜਾਓ ਤੁਸੀਂ ਜਿਸ ਤਰ੍ਹਾਂ ਮਰਜ਼ੀ ਲੀਗਲੀ ਆ ਜਾਓ।
ਹਾਂ, ਤੇ ਹੋ ਜਾਓ ਲੀਗਲੀ, ਹੋ ਲਓ ਫਿਰ, ਕੋਈ ਗੱਲ ਨਹੀਂ, ਹੋ ਜਾਓ ਫਿਰ।
ਸਾਇਰਨ ਦੇ ਦੇਣ ਤੇ ਗੱਲ ਖਤਮ ਹੋਈ।
ਕਿਹੜੀ ਗੱਲੋਂ
ਹਾਏ ਤੇ ਉਹ ਯਾਰ ਦੇ ਕੇ ਗੱਲ ਖਤਮ ਤੇ
ਕਿਹੜੀ ਗੱਲੋਂ ਭਾਜੀ? ਹਜ਼ਾਰ ਨਹੀਂ ਗੱਲ, ਹਜ਼ਾਰ ਦੋ ਹਜ਼ਾਰ ਦੀ ਕੀ ਨਹੀਂ ਗੱਲ, ਇੱਜ਼ਤ ਦੀ ਕੀ ਆਪਣੀ।
ਮੈਨੂੰ ਪਤਾ ਨਹੀਂ ਹੈਗੀ, ਉਹ ਮੈਨੂੰ ਪਤਾ ਨਹੀਂ ਹੈਗੀ, ਪਰ ਆਪਾਂ ਕਹਿੰਦੇ ਆ ਆਪਾਂ
ਇਹਨੂੰ ਵੀ ਸਮਝਾਓ ਨਾ ਕੁਛ, ਕਿੱਦਾਂ ਬੋਲਣ ਡਿਆ।
ਲੱਕੀ ਪਿੱਛੇ ਹੋ ਲੱਕੀ। ਗੱਡੀ ਥੱਲੇ ਲਾ, ਬਾਈ ਅਗਲੀ ਗੱਲ ਕਰ।
ਸ਼੍ਰੀਮਾਨ ਜੀ, ਜਦੋਂ ਰੋਡ ਦੇ ਉੱਤੇ ਲੱਗੀ ਹੈ ਤੇ ਟੋ ਹੀ ਹੋਣੀ ਹੈ।
ਮੈਂ ਭਾਜੀ
ਹਾਂਜੀ ਹਾਂਜੀ, ਕਰਾਓ ਕਰਾਓ ਚਲਾਨ, ਚਲਾਨ ਕਰਾਓ,
ਲਿਆ ਓਏ,
ਮੈਂ ਆਪੇ ਕਰਾ ਦੇਣੀ ਆ, ਚਲੋ
ਡਾਊਨ ਕਰਾਂਗੇ। ਹਾਂਜੀ,
ਲਿਆ
ਪਿੱਛੇ ਕਰਾ
ਕਰੋ, ਕਰ ਲਓ ਡਾਊਨ, ਡਾਊਨ ਕਰੋ, ਲਿਆਓ ਚਲਾਨ ਬੁੱਕ ਲਿਆਓ,
ਲਿਆ ਪੁੱਤ, ਚਲਾਨ
ਡਾਊਨ ਕਰੋ ਗੱਡੀ ਡਾਊਨ ਲਿਆ, ਮੈਂ ਕਰਾ ਦੂੰ।
ਲਿਆਓ ਚਲਾਨ ਬੁੱਕ ਲਿਆਓ ਯਾਰ, ਲਿਆਓ, ਕਰ ਦਿੰਦੇ
ਕਰੋ ਥੱਲੇ ਕਰੋ ਗੱਡੀ। ਲਿਟੀਗੇਸ਼ਨ ਚ ਪੈਸੇ ਕੀ ਲੈਣਾ? ਤੁਹਾਡਾ ਨੋ ਤੁਹਾਡੀ ਜੌਬ ਹੈ, ਠੀਕ ਹੈ, ਅਗਲਾ ਵੀ ਸਹੀ ਹੈ, ਤੁਸੀਂ ਹੋਟਲ ਦੇ ਦਿੰਦੇ ਭਾਜੀ।
ਭਰਾਵਾਂ ਵਾਲੀ ਕੀਤੀ ਵੀ ਨਹੀਂ ਨਾ। ਮੈਡਮ ਤੇ ਹੂਟਰ ਦਵਾਂਗੇ ਤੇ ਕਿਨਾਂ ਦਾ, ਜਦੋਂ ਗੱਡੀ ਰੋਡ ਤੇ ਲੱਗੀ ਹੈ, ਕੋਈ ਹੈ ਹੀ ਨਹੀਂ ਹੈ।
ਕਰਤੀ ਹੈ ਮਾਂ ਦੇ ਭਾਈ ਸਾਨੂੰ ਜੇਲ੍ਹ ਚ।
ਕਰ ਦਿਓ ਡਾਊਨ, ਕਰ ਦਿਓ, ਕਰ ਦਿਓ ਡਾਊਨ।
ਗਲਤ ਹੈ ਕਿ ਨਹੀਂ?
ਮੇਰਾ ਨਾਮ ਸੌਰਵ ਕਪੂਰ ਹੈ ਜੀ, ਮੈਂ ਸੌਫਟੀ ਰੋਡ ਤੋਂ ਰਹਿਣ ਵਾਲਾ। ਦੋ ਮਿੰਟ ਲਈ ਮੈਂ ਆਪਣੀ ਅਹ ਮੈਂ ਜਿਹੜਾ ਬਾਹਰ ਆਊਟ ਆਫ ਇੰਡੀਆ ਜਾ ਰਿਹਾ, ਤੇ ਉਹਦੇ ਲਈ ਮੈਂ ਦੋ ਮਿੰਟ ਵਾਸਤੇ ਜੀਓ ਦੇ ਆਫਿਸ 'ਚ ਇਹ ਆਪਣੀ ਰੋਮਿੰਗ ਵਾਸਤੇ ਆਇਆ। ਇਹਨਾਂ ਨੇ ਦੋ ਮਿੰਟ ਦੇ ਵਿੱਚ ਹੀ ਕਾਰ ਨੂੰ ਇੱਥੇ ਟੰਗਤਾ। ਮੈਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਆ ਕਿ ਸਰ, ਮੇਰਾ ਦੋ ਮਿੰਟ ਦਾ ਹੀ ਕੰਮ ਆ ਤੇ ਜ਼ਿਆਦਾ ਮੈਂ ਟਾਈਮ ਲਾਉਣਾ ਨਹੀਂ, ਪਰ ਇਹਨਾਂ ਨੇ ਆ ਤੁਹਾਡੇ ਸਾਹਮਣੇ ਵੇਖ ਲਓ, ਨਵੀਂ ਗੱਡੀ ਤੇ ਦੋ ਮਿੰਟ ਦੇ ਵਿੱਚ ਇਹਨਾਂ ਨੇ ਇਹ ਕੰਮ ਕੀਤਾ। ਪਿੱਛੇ ਵੇਖੋ ਟ੍ਰੈਫਿਕ ਕਿਵੇਂ ਖੜੀ ਸਾਰੀ। ਉਹਨਾਂ ਦੀ ਕਿਉਂ ਨਹੀਂ ਫਿਰ ਹੁੰਦੀ ਹੈ ਜੇ ਇਹ ਜਾਤੀ ਸਾਡੇ ਨਾਲ ਹੀ ਹੋ ਰਹੀ ਹੈ?
ਤੁਸੀਂ
ਘੜੀ ਵੇਖ ਕੇ ਦੋ ਮਿੰਟ ਲੱਗੇ ਜੇ ਭਾਜੀ, ਦੋ ਮਿੰਟ ਤੋਂ ਵੀ ਜ਼ਿਆਦਾ ਟਾਈਮ ਨਹੀਂ ਹੋਇਆ।
ਗੱਡੀ ਦੇ ਉੱਤੇ ਚੜ੍ਹ ਕੇ ਕੀ ਕੁਛ ਮੰਨਦੇ ਨਹੀਂ ਪਏ, ਕੀ ਗੱਲ?
ਪੁਲਿਸ ਦਾ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਆ, ਕਹਿੰਦੇ ਮੈਨੂੰ ਜੀ ਤੁਸੀਂ ਕਰਾਓ, ਮੇਰੇ ਡਿਪਟੀ ਨਾ ਕਰਾਓ, ਐਸਪੀ ਨਾ ਕਰਾਓ, ਕਮਿਸ਼ਨਰ ਨਾ ਕਰਾਓ, ਇਹੋ ਜਿਹੀਆਂ ਗੱਲਾਂ ਕਰਨ ਦੇ ਹਨਾ। ਹੁਣ ਤੁਸੀਂ ਆਹ ਵੇਖੋ ਜੀ, ਅਸੀਂ ਹੁਣ ਇੱਥੇ ਆਮ ਬੰਦਾ ਇੰਨਾ ਜ਼ਿਆਦਾ ਪਰੇਸ਼ਾਨ ਹੋ ਕੇ ਇੱਥੇ ਆ ਕੇ, ਪਹਿਲੀ ਗੱਲ ਤੇ ਇੱਥੇ ਟ੍ਰੈਫਿਕ ਦੀ ਕੋਈ ਸਮੱਸਿਆ ਹੀ ਹੈ ਹੀ ਨਹੀਂ, ਟ੍ਰੈਫਿਕ ਦਾ ਇੱਥੇ ਕੋਈ ਰੂਲ। ਤੁਸੀਂ ਆਪੇ ਵੇਖੋ, ਜਿੱਥੇ ਜਿਹਦਾ ਦਿਲ ਕਰਦਾ ਗੱਡੀ ਲਾ ਆਉਂਦਾ, ਜਾਂ ਤੇ ਹੋਵੇ ਨਾ ਸਾਰੀਆਂ ਗੱਡੀਆਂ ਲੱਗੀਆਂ ਇੱਕ ਪਾਸੇ ਲੱਗੀਆਂ, ਸਾਰੀਆਂ ਗੱਡੀਆਂ ਜਿੱਥੇ ਖੜੀਆਂ ਉੱਥੇ ਖੜੀਆਂ ਵਾਂ। ਮੇਰੀ ਗੱਡੀ ਦੋ ਮਿੰਟ ਤੋਂ ਪਹਿਲਾਂ ਇੱਥੋਂ ਇਹਨਾਂ ਨੂੰ ਚੁੱਕਣ ਦੀ, ਇਹਦਾ ਕੀ ਇਹਦਾ ਮਤਲਬ ਹੋਇਆ?
ਤੁਸੀਂ ਆਪਣੀ ਗੱਡੀ ਗਲਤ ਪਾਰਕਿੰਗ ਕੀਤੀ ਸੀ, ਕੀ ਕੀਤਾ?
ਭਾਜੀ, ਪਾਰਕਿੰਗ ਸਾਹਮਣੇ ਜਾ ਕੇ ਜੀਓ ਦਾ ਸਾਹਮਣੇ ਆਫਿਸ ਆ, ਕਿੰਨੀ ਕੁ ਦੂਰ ਆ ਇੱਥੋਂ? ਇੱਥੇ ਆ ਕੇ ਸਿਰਫ ਮੈਂ ਇੱਕ ਆਪਣੀ ਇੰਟਰਨੈਸ਼ਨਲ ਰੋਮਿੰਗ ਵਾਸਤੇ ਆਇਆ ਤੇ ਉਹਦੇ ਲਈ ਮੈਂ ਜਿਹੜਾ ਇੱਥੇ ਗੱਲ ਇਹਨਾਂ ਨਾਲ ਰਿਕੁਐਸਟ ਵੀ ਕੀਤੀ ਹੈ ਗੱਲ ਦੀ, ਪਰ ਇਹਨਾਂ ਨੂੰ ਹੈ ਨਹੀਂ, ਤੂੰ ਸਾਡੇ ਨਾਲ ਹੱਥ ਲਾਇਆ, ਤੂੰ ਉੱਦਾਂ ਕੀਤਾ।
ਗੱਡੀ ਗਲਤ ਪਾਰਕ ਕੀਤੀ, ਕੀ ਕੀਤਾ ਸੀ ਤੁਸੀਂ?
ਗੱਡੀ ਤੁਹਾਡੀ ਜਿਹੜੀ ਗਲਤ
ਸਹੀ ਪਾਰਕ ਹੋਈ ਕਿ ਗਲਤ
ਗੱਡੀ
ਨੋ ਪਾਰਕਿੰਗ।
ਪਾਰਕ?
ਭਾਜੀ ਮੇਰੀ ਇੱਥੇ ਪਾਰਕ ਹੋਈ ਆ, ਨੋ ਪਾਰਕਿੰਗ।
ਨਹੀਂ, ਗਲਤ ਹੋ ਗਈ।
ਆਪਾਂ ਇਹ ਗੱਲਾਂ ਤਾਂ ਕਰੀਏ ਭਾਜੀ ਜੇ ਤੇ ਇਸ ਰੋਡ ਦੇ ਉੱਤੇ ਸਾਰੀਆਂ ਇੱਕ ਪਾਸੇ ਲੱਗੀਆਂ ਹੋਣ। ਸਾਰੀਆਂ ਗੱਡੀਆਂ ਤੁਸੀਂ ਦੇਖੋ ਕਿਵੇਂ ਖੜੀਆਂ ਇੱਥੇ। ਆਪਾਂ ਗੱਲ ਐਵੇਂ ਨਜਾਇਜ਼ ਜਿਹੜੀ ਕਿ ਨਜਾਇਜ਼ ਮੈਂ ਹੋਣ ਵੀ ਨਹੀਂ ਦਊਂਗਾ ਫਿਰ ਇੱਥੇ।
ਤੁਸੀਂ ਗਲਤ ਪਾਰਕ ਕੀਤੀ ਤਦ ਚੁੱਕੀ ਗੱਡੀ ਹੈ?
ਨਹੀਂ, ਕੋਈ ਗਲਤ ਪਾਰਕ ਨਹੀਂ ਕੀਤੀ ਜੀ ਅਸੀਂ।
ਠੀਕ ਹੈ।
ਕਿਸੇ ਦਾ ਕਿਸੇ ਨਾਲ ਮੇਰੇ ਕੋਈ ਪ੍ਰੋਬਲਮ ਨਹੀਂ ਗੀ ਮੇਰੀ ਗੱਡੀ ਇੱਥੇ ਪਾਰਕ ਹੋਣ ਨਾਲ ਕਿਸੇ ਦਾ ਕੋਈ ਰਸਤਾ ਨਹੀਂ ਰੁਕਦਾ ਪਿਆ।
ਸਰ, ਇਹਨਾਂ ਨੇ ਗੱਡੀ ਲਾਈ ਆ ਮਤਲਬ ਬਿਲਕੁਲ ਪਾਰਕਿੰਗ ਤੋਂ ਬਾਹਰ, ਤੇ ਅਸੀਂ ਗੱਡੀ ਪਾ ਲਈ ਆਣ ਕੇ, ਟੋ ਕਰ ਲਈ ਜਦੋਂ ਗੱਡੀ, ਤੇ ਉਦੋਂ ਇਹ ਬੈਂਕ ਦੇ ਵਿੱਚੋਂ ਭੱਜੇ ਆਏ ਆ।
ਕੋਈ ਭਾਜੀ ਟੋ ਨਹੀਂ ਹੋਈ ਸੀ,
ਦੋ ਦੋ
ਇਹ ਇਹ ਜਿਹੜੇ ਮੁੰਡੇ ਟੋ ਕਰਨ ਦੇ ਸੀਗੇ, ਉਹਨਾਂ ਨੂੰ ਧੱਕੇ ਮਾਰਦੇ ਤੇ ਨਾਲੇ ਆਂਦੇ ਤੁਸੀਂ ਬਦਮਾਸ਼ੀ ਕਰਨ ਦੇ, ਇਹ ਗੁੰਡਾਗਰਦੀ ਕਰਦੇ ਹੋ।
ਪਹਿਲਾਂ ਗੱਡੀ ਥੱਲੇ ਹੀ ਖੜੀ ਸੀ। ਇਹ ਕਰਨ ਦੇ ਬਦਮਾਸ਼ੀ ਸਾਡੇ ਨਾਲ। ਜੇ ਕੋਈ ਇਹੋ ਜਿਹੀ ਵੀ ਹੈਗਾ ਤਾਂ ਸਾਡੇ ਦੱਸ ਦਿਓ, ਮੇਰੇ ਕੋਲ ਰਿਕਾਰਡਿੰਗ ਹੋਏਗੀ।
ਮੈਂ ਬੀਜੇਪੀ ਦਾ ਪ੍ਰਧਾਨ ਆ, ਮੈਂ ਹੁਣੇ ਆਂਦਾ ਟੈਲੀਫੋਨ ਤੇ ਪੰਜ ਸੱਤ ਸੌ ਬੰਦਾ ਮੰਗਾ ਲੂੰਗਾ ਤੇ ਤੁਹਾਡੇ ਲਈ ਔਖਾ ਹੋ ਜੂ।
ਤੇ ਪੁਲਿਸ ਨੂੰ ਧਮਕਾਇਆ?
ਨਹੀਂ, ਇਹਨਾਂ ਦਾ ਕਹਿਣਾ ਕਿ ਮੈਂ ਪੈ- ਦੋ ਮਿੰਟ ਲਈ ਗਿਆ ਸਾਂ, ਉਹ ਕਹਿੰਦੇ ਕਿ ਦੋ ਮਿੰਟ
ਹਾਂ
ਨਹੀਂ, ਸਾਨੂੰ ਨਹੀਂ ਪਤਾ ਇਹ ਦੋ ਮਿੰਟ ਲਈ ਗਿਆ ਸੀ, ਜਦੋਂ ਅਸੀਂ ਆਏ ਗੱਡੀ ਬਾਹਰ ਸੀ, ਗੱਡੀ ਬਾਹਰ ਸੀ, ਪਾਰਕਿੰਗ ਤੋਂ ਬਾਹਰ ਸੀ।
ਸਾਰੇ ਸੀਸੀਟੀਵੀ ਲੋਕੇਸ਼ਨ ਆ ਜਾਏਗੀ। ਮੈਂ ਕਿਹਾ ਕਿੱਥੇ ਅਮਨਦੀਪ ਦੀ? ਇੱਕ ਮਿੰਟ
ਗਲਤ ਤਰੀਕੇ ਨਾਲ ਪਾਰਕ ਹੋਈ
ਗਲਤ
ਆਓ ਥੱਲੇ ਜਰਾ, ਸਾਹਮਣੇ
ਗੱਡੀ,
ਗਲਤ ਤਰੀਕੇ ਨਾਲ ਲੱਗੀ,
ਜਿਹੜਾ ਪੱਤਰਕਾਰ ਵੀ ਆਪਣੇ ਭਰਾ ਦੇ ਗਏ ਹੋ ਜਰਾ।
ਤੁਸੀਂ ਟੋ ਕਰ
ਇਹਨਾਂ ਨੇ ਗੱਡੀ ਮੇਰੀ ਲੱਗੇ ਟੋ ਕਰਨ
ਗਲਤ ਤਰੀਕੇ ਨਾਲ ਲੱਗੀ।
ਉਹ ਤੁਸੀਂ ਲੈ ਕੇ ਜਾ ਰਹੇ ਜੇ,
ਇੱਥੇ ਆਪਾਂ ਖੜੇ
ਹਾਂ
ਉਹ ਲੈ ਕੇ ਜਾ ਰਹੇ।
ਹਾਂ।
ਹੁਣ ਲੈ ਕੇ ਜਾ ਰਹੇ ਕਿ ਛੱਡ ਰਹੇ ਜੇ ਗੱਡੀ?
ਇਹ ਬਿਲਕੁਲ ਇਹਦੇ ਨਾਵਲਟੀ ਦੇ ਬਾਹਰ, ਨਾਵਲਟੀ ਦੇ ਬਾਹਰ ਖੜੀ ਕੀਤੀ ਹੋਈ ਹੈ।
ਸਰ, ਇਹ ਆਂਦੇ ਅਸੀਂ ਇਹ- ਇਹ ਮਤਲਬ ਟ੍ਰੈਫਿਕ ਇੰਚਾਰਜ ਨਾਲ ਗੱਲ ਕਰਾ ਦਿੰਦੇ ਆ। ਮੈਂ ਕਿਹਾ ਕਰਾ ਦਿਓ ਤੇ ਅਸੀਂ ਛੱਡ ਜਾਂਗੇ, ਉਹਨਾਂ ਦੇ ਵਿੱਚ ਆਪਾਂ ਦੇ ਦਾਂਗੇ ਵੀ ਉਹਨਾਂ ਨੇ ਕਿਹਾ ਕਿ ਨਹੀਂ ਖੜਨੀ ਚਾਹੀਦੀ ਰਹਿਣ।